ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਹੋਵੋਗੇ ਔਰ ਮੇਰੇ ਨਵੇਂ ਵਲੌਗ ਦਾ ਇੰਤਜ਼ਾਰ ਕਰ ਰਹੇ ਸੀਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਮੈਂ ਨਵੇਂ ਘਰ ਦੇ ਨਾਲ ਤੁਹਾਡੇ ਕੋਲ ਆਈ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਅਸੀਂ ਇੱਕ ਨਵੇਂ ਘਰ ਨੂੰ ਐਕਸਪਲੋਰ ਕਰਨ ਆ ਰਹੇ ਹਾਂ ਤੇ ਉਹ ਘਰ ਹੈਗਾ ਆਹ ਵਾਲਾ। ਅਸੀਂ ਐਂਟਰ ਕਰ ਚੁੱਕੇ ਹਾਂ ਘਰ ਦੇ ਵਿੱਚ ਤੇ ਦੇਖ ਸਕਦੇ ਹੋ ਤੁਸੀਂ, ਉੱਪਰ ਤੱਕ ਡਬਲ ਹਾਈਟ ਤੇ ਰੂਫ ਆ ਔਰ ਰੂਫ ਦਾ ਜਿਹੜਾ ਡਿਜ਼ਾਈਨ ਆ, ਬਹੁਤ ਹੀ ਕਮਾਲ ਦਾ। ਇੰਨਾ ਸੋਹਣਾ ਇਹਨਾਂ ਨੇ ਉੱਪਰ ਵੁੱਡ ਵਰਕ ਕੀਤਾ ਹੋਇਆ ਨਾ, ਬਹੁਤ ਹੀ ਸੋਹਣਾ ਵੁੱਡ ਵਰਕ ਕੀਤਾ। ਤੇ ਬਿਲਕੁਲ ਮੈਂ ਐਂਟਰੈਂਸ ਤੇ ਖੜੀ ਹਾਂ ਡੋਰ ਦੇ, ਕਲੀਅਰ ਗਲਾਸ ਡੋਰ ਆ ਇਸ ਸਾਈਡ ਤੇ ਇਹਨਾਂ ਦਾ। ਤੇ ਇਹ ਤੇਤੀ ਸਕੁਅਰ ਮੀਟਰ ਅੰਬੈਸਡਰ ਘਰ ਦਾ ਨਾਮ ਆ। ਸੋ ਇਹ ਬਹੁਤ ਹੀ ਸੋਹਣਾ ਘਰ ਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਬਿਲਕੁਲ ਰਾਈਟ ਸਾਈਡ ਤੇ ਹੁੰਨੇ ਆ, ਇੱਥੇ ਇੱਕ ਬੈੱਡਰੂਮ ਆ ਤੇ ਇਹ ਜਿਹੜਾ ਬੈੱਡਰੂਮ ਆ, ਇਹਦੀ ਸਾਈਡ ਜਿਹੜੀ ਆ ਲੁੱਕ ਆ, ਉਹ ਫਰੰਟ ਲੁੱਕ ਆ। ਫਰੰਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ ਔਰ ਸਾਈਡ ਤੇ ਜਿਹੜੀਆਂ ਨੇ ਇਹਨਾਂ ਦੀਆਂ ਸਲਾਈਡਿੰਗ ਅਲਮਾਰੀਆਂ ਬਣੀਆਂ ਹੋਈਆਂ ਨੇ। ਸੋ ਇੱਧਰ ਵੀ ਸਲਾਈਡਿੰਗ ਡੋਰ ਦਿੱਤਾ ਦਿੱਤਾ ਹੋਇਆ ਇਹਨਾਂ ਨੇ। ਸੋ ਇਹ ਤੁਸੀਂ ਡੋਰ ਜਿਹੜਾ ਬੰਦ ਵੀ ਕਰ ਸਕਦੇ ਹੋ। ਸੋ ਇੱਧਰੋਂ ਜਿਹੜੀ ਮੈਨੂੰ ਲੁੱਕ ਲੱਗੀ ਆ ਨਾ ਘਰ ਦੀ, ਇੰਨੀ ਗ੍ਰੇਸਫੁਲ ਲੱਗੀ ਆ, ਇੰਨੀ ਸੋਹਣੀ ਲੱਗੀ ਆ ਕਿ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ ਔਰ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ ਨੇ ਇਸ ਘਰ ਦੇ ਵਿੱਚ। ਕਲਰ ਜਿਹੜਾ ਡਾਰਕ ਬਰਾਊਨ ਕਲਰ ਇਹਨਾਂ ਨੇ ਦਿੱਤਾ ਹੋਇਆ ਆਪਣੇ ਬਾਥਰੂਮ ਦੇ ਡੋਰਸ ਦਾ। ਔਰ ਜਿਹੜਾ ਪਿੱਛੇ ਟਾਈਲਸ ਲੱਗੀਆਂ ਹੋਈਆਂ ਨੇ, ਇਹ ਵੀ ਬੜੀਆਂ ਡਿਫਰੈਂਟ ਇਸ ਤਰ੍ਹਾਂ ਦੇ ਡਿਜ਼ਾਈਨ ਦੀਆਂ ਟਾਈਲਸ ਲੱਗੀਆਂ ਹੋਈਆਂ ਨੇ ਵਾਈਟ ਕਲਰ ਦੀਆਂ। ਤੇ ਜਿਹੜੀ ਮੈਟ ਫਿਨਿਸ਼ ਦੀ ਇਹਨਾਂ ਦੀ ਟਾਈਲ ਥੱਲੇ ਲੱਗੀ ਹੋਈ ਹੈ। ਸਾਈਡ ਤੇ ਬਾਥਰੂਮ ਦੀ ਲੁੱਕ ਜਿਹੜੀ ਹੈ ਕੁਝ ਇਸ ਤਰ੍ਹਾਂ ਦੀ ਹੈ ਤੇ ਉੱਪਰ ਰੂਫ ਤੱਕ ਲੱਗੀਆਂ ਹੋਈਆਂ ਨੇ ਟਾਈਲਸ। ਤੇ ਇਹਦੇ ਉੱਪਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਦਾ। ਇਸ ਤਰ੍ਹਾਂ ਦੇ ਡਿਜ਼ਾਈਨ ਇਹਨਾਂ ਡਾਊਨ ਸੀਲਿੰਗ ਕਰਕੇ ਵੁੱਡ ਦੀ ਔਰ ਉਹਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦੀ ਲਾਈਟ ਲਗਾਈ ਹੋਈ ਆ। ਤੇ ਇਸ ਸਾਈਡ ਤੇ ਸਵਿਚ ਬੋਰਡਸ ਨੇ ਤੇ ਇਸ ਸਾਈਡ ਤੇ ਇਹਨਾਂ ਦਾ ਸਿੰਕ ਆ, ਰਾਉਂਡ ਵਾਈਟ ਬਲੈਕ ਸਿੰਕ। ਤੇ ਇਸ ਤਰ੍ਹਾਂ ਦੀ ਰਾਉਂਡ ਲੁੱਕ ਵਾਲੀ ਇਹਨਾਂ ਨੇ ਜਿਹੜੀ ਥੱਲੇ ਆ ਫਲੋਟਿੰਗ ਆਪਣੀ ਵੈਨਿਟੀ ਦਿੱਤੀ ਹੋਈ ਆ, ਬਹੁਤ ਹੀ ਸੋਹਣੀ ਦਿੱਤੀ ਹੋਈ। ਤੇ ਆਹ ਡੋਰ ਦਾ ਕਲਰ ਦੇਖੋ ਕਿੰਨਾ ਸੋਹਣਾ ਵਾ, ਡਾਰਕ ਬਰਾਊਨ ਕਲਰ ਦਾ ਵੁੱਡ ਦਾ ਡੋਰ। ਸੋ ਇਹ ਬਾਥਰੂਮ ਦਾ ਡਿਜ਼ਾਈਨ ਆ, ਇਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਸ ਸਾਈਡ ਤੇ। ਇਸ ਸਾਈਡ ਤੇ ਗਰਾਜ ਆ ਜਾਂਦਾ ਲੈਫਟ ਸਾਈਡ ਤੇ। ਉਸ ਤੋਂ ਬਾਅਦ ਇਹਨਾਂ ਨੇ ਆਹ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ, ਤੁਸੀਂ ਡੈਕੋਰੇਟ ਕਰ ਸਕਦੇ ਹੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਸਕਦੇ ਹੋ ਆਪਣੇ ਘਰ ਨੂੰ। ਉਸ ਤੋਂ ਬਾਅਦ ਅੱਗੇ ਆਪਾਂ ਬਹੁਤ ਹੀ ਸੋਹਣੇ ਏਰੀਆ ਦੇ ਵਿੱਚ ਐਂਟਰ ਕੀਤੇ ਆ। ਪਿੱਛੇ ਬ੍ਰਿਕ ਦੇਖੋ, ਉਹਨਾਂ ਨੇ ਨੈਚੁਰਲ ਬ੍ਰਿਕ ਹੀ ਰਹਿਣ ਦਿੱਤੀ ਬਿਲਕੁਲ ਪਿੱਛੇ। ਕੋਈ ਇਹਦੇ ਵਿੱਚ ਉਹਨਾਂ ਨੇ ਚੇਂਜ ਨਹੀਂ ਕੀਤਾ ਜਾਂ ਇਨ ਵਾਲਪੇਪਰ ਕੁਛ ਨਹੀਂ ਲੱਗਾ ਹੋਇਆ, ਨੈਚੁਰਲ ਬ੍ਰਿਕ ਆ। ਤੇ ਬਹੁਤ ਹੀ ਸੋਹਣੀ ਇਹਨਾਂ ਨੇ ਸਟੇਅਰਸ ਦੇ ਨੀਚੇ ਜਿਹੜੀ ਆ ਇਸ ਤਰ੍ਹਾਂ ਦੀ ਇਹਨਾਂ ਨੇ ਡਿਜ਼ਾਈਨਿੰਗ ਦਿੱਤੀ ਹੋਈ ਆ। ਉਸ ਤੋਂ ਬਾਅਦ ਆਪਾਂ ਆ ਗਏ ਰਾਈਟ ਸਾਈਡ ਤੇ, ਜਿਹੜਾ ਕਿ ਹੋਮ ਥੀਏਟਰ ਆ। ਹੋਮ ਥੀਏਟਰ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਸਾਰਾ ਇਹਨਾਂ ਨੇ ਚਾਰਕੋਲ ਕਲਰ ਦਾ ਪੇਂਟ ਕੀਤਾ ਹੋਇਆ ਤੇ ਉਸ ਸਾਈਡ ਤੇ ਜਿਹੜੀ ਆ ਵਿੰਡੋ ਆ। ਸੋ ਮਿਡਲ ਦੇ ਵਿੱਚ ਵਿੰਡੋ ਦਿੱਤੀ ਹੋਈ ਆ ਤੇ ਕਾਫੀ ਸਪੇਸ਼ੀਅਸ ਜਿਹੜਾ ਵਾ ਹੋਮ ਥੀਏਟਰ ਆ। ਇਸ ਸਾਈਡ ਤੇ ਇਹਨਾਂ ਨੇ ਕੈਬਨਿਟ ਦਿੱਤੀ ਹੋਈ ਆ, ਫਿਕਸਡ ਕੈਬਨਿਟ ਦਿੱਤੀ ਹੋਈ ਇਹਨਾਂ ਨੇ ਇਹਦੇ ਵਿੱਚ ਔਰ ਫੁੱਲ ਦਿੱਤੀ ਹੋਈ ਆ, ਫਲੋਟਿੰਗ ਨਹੀਂ ਦਿੱਤੀ ਹੋਈ, ਫੁੱਲ ਕੈਬਨਿਟ ਦਿੱਤੀ ਹੋਈ ਹੈ ਤੇ ਥੱਲੇ ਕਾਰਪਟ ਲੱਗਾ ਹੋਇਆ, ਬਟ ਇਸੇ ਕਲਰ ਦਾ, ਸੇਮ ਲਾਈਟ ਬੇਜ ਕਲਰ ਦਾ, ਜਿੱਦਾਂ ਦੀਆਂ ਟਾਇਲਸ ਨੇ ਉਵੇਂ ਦਾ ਹੀ ਇਹਨਾਂ ਨੇ ਕਾਰਪਟ ਦਿੱਤਾ ਹੋਇਆ। ਉਸ ਤੋਂ ਬਾਅਦ ਆਪਣੀ ਐਂਟਰੀ ਹੋ ਗਈ ਜੀ। ਆਪਾਂ ਲੈਫਟ ਸਾਈਡ ਤੇ ਚੱਲਦੇ ਹਾਂ ਕਿਚਨ ਦੀ। ਇਹਦੀ ਵੀ ਡਾਊਨ ਸੀਲਿੰਗ ਬਹੁਤ ਸੋਹਣੀ ਕੀਤੀ ਹੋਈ, ਵੁੱਡ ਦੀ ਕੀਤੀ ਹੋਈ ਡਾਊਨ ਸੀਲਿੰਗ ਇਹਨਾਂ ਨੇ, ਡਾਰਕ ਬਰਾਊਨ ਕਲਰ ਦੀ। ਤੇ ਜਿਹੜਾ ਇਹਨਾਂ ਦਾ ਬੈਂਚ ਟੌਪ ਹੈਗਾ ਵਾ, ਇਹ ਵੀ ਇਹਨਾਂ ਨੇ ਬਹੁਤ ਹੀ ਸੋਹਣਾ ਆ। ਜਿਹੜੇ ਕਾਰਨਰਸ ਨੇ ਅੱਜ ਕੱਲ੍ਹ ਬੜੇ ਡੇਂਜਰਸ ਜਿਹੇ ਹੁੰਦੇ ਆ, ਇਹਨਾਂ ਨੇ ਕਾਰਨਰਸ ਜਿਹੜੇ ਆ ਬਿਲਕੁਲ ਰਾਊਂਡ ਕਰ ਦਿੱਤੇ ਨੇ। ਇਹ ਵੀ ਡਿਜ਼ਾਈਨ ਬਿਲਕੁਲ ਡਿਫਰੈਂਟ ਕਲਰ ਦਾ, ਡਿਫਰੈਂਟ ਕਲਰ ਦਾ ਡਿਜ਼ਾਈਨ ਇਹਨਾਂ ਨੇ ਉੱਤੇ ਟੌਪ ਦਿੱਤਾ ਹੋਇਆ, ਬਲੈਕ ਦਾ ਤੇ ਵਾਈਟ ਦਾ ਕੰਬੀਨੇਸ਼ਨ ਦਿੱਤਾ ਹੋਇਆ। ਨਾਲ ਇਹਨਾਂ ਦੇ ਵਾਈਟ ਸਿੰਕ ਨੇ, ਵਾਈਟ ਸਿੰਕ ਦੇ ਵਾਈਟ ਦੇ ਨਾਲ ਇਹਨਾਂ ਨੇ ਵਾਈਟ ਤੇ ਬਲੈਕ ਕਲਰ ਦਾ ਇਹਨਾਂ ਦਾ ਬੈਂਚ ਟੌਪ ਦਾ ਉੱਪਰਲਾ ਕਲਰ ਕੰਬੀਨੇਸ਼ਨ ਆ, ਡਿਜ਼ਾਈਨ ਬਣਿਆ ਹੋਇਆ ਵਿੱਚ। ਤੇ ਨਾਲ ਇਹਨਾਂ ਨੇ ਬਲੈਕ ਕਲਰ ਦੇ ਸਿੰਕ ਦਿੱਤੇ ਹੋਏ। ਇਹਦਾ ਸਿੰਕ ਦਾ ਜਿਹੜਾ ਮਟੀਰੀਅਲ ਆ ਕੁਛ ਡਿਫਰੈਂਟ ਆ, ਸਟੀਲ ਦਾ ਸਿੰਕ ਨਹੀਂ ਹੈਗਾ, ਡਿਫਰੈਂਟ ਮਤਲਬ ਕਿ ਮਟੀਰੀਅਲ ਆ। ਉਸ ਤੋਂ ਬਾਅਦ ਆ ਗਿਆ ਇਸ ਸਾਈਡ ਤੇ ਇਹਨਾਂ ਦਾ ਡਿਸ਼ ਵਾਸ਼ਰ ਤੇ ਆ ਗਿਆ ਇਹਨਾਂ ਦਾ ਬਹੁਤ ਹੀ ਸੋਹਣਾ ਫਰਿੱਜ ਦਾ ਡਿਜ਼ਾਈਨ ਬਣਿਆ ਹੋਇਆ ਔਰ ਨਾਲ ਹੀ ਵਾਈਨ ਸੈਲਰ ਦਿੱਤਾ ਹੋਇਆ। ਇਸ ਸਾਈਡ ਤੇ ਇਹਨਾਂ ਨੇ ਕਬਰਡਸ ਬਣਾਈਆਂ ਹੋਈਆਂ ਤੇ ਵਾਕਿੰਗ I think ਕਬਰਡਸ ਨੇ। ਆ ਇਹਨਾਂ ਦੀ ਆ ਗਈ ਸੈਕਿੰਡ ਏਰੀਆ ਜਿਹੜਾ ਵਾ ਕਿਚਨ ਦਾ ਪਿੱਛੇ ਵਾਲਾ, ਤੇ ਇੱਥੇ ਵੀ ਪੂਰੀ ਫੁੱਲ ਵਿੰਡੋ ਜਿਹੜੀ ਆ ਕਲੀਅਰ ਦਿੱਤੀ ਹੋਈ ਆ। ਆਹ ਚੀਜ਼ ਆਪਾਂ ਖੋਲ੍ਹ ਕੇ ਦੇਖਦੇ ਹਾਂ। ਇਹ ਚੀਜ਼ ਆ ਗਈ ਇਹਨਾਂ ਦੀ ਲਾਂਡਰੀ ਆ ਗਈ। ਸੋ ਇਹ ਆ ਗਿਆ ਇਹਨਾਂ ਦਾ ਲਾਂਡਰੀ ਏਰੀਆ। ਇਹ ਵੀ ਕਾਫੀ ਖੁੱਲ੍ਹਾ ਤੇ ਬਹੁਤ ਹੀ ਸਪੇਸ਼ੀਅਸ ਤੇ ਕਾਫੀ ਅਲਮਾਰੀਆਂ ਉੱਪਰ ਤੱਕ ਬਣਾਈਆਂ ਹੋਈਆਂ ਇਹਨਾਂ ਨੇ ਤੇ ਸਾਈਡ ਸਾਈਡ ਤੇ ਵੀ ਅਲਮਾਰੀ ਦਿੱਤੀ ਹੋਈ ਹੈ ਤੇ ਥੱਲੇ ਪੂਰਾ ਡਰਾਇਰ ਤੇ ਵਾਸ਼ਿੰਗ ਮਸ਼ੀਨ ਦਿੱਤੀ ਹੋਈ ਹੈ। ਤੇ ਇਸ ਸਾਈਡ ਤੇ ਆਪਣਾ ਕਲੋਥਸ ਵਾਸਤੇ ਸਿੰਕ ਔਰ ਇਸ ਸਾਈਡ ਤੇ ਇਹਨਾਂ ਦਾ ਸਾਈਡ ਡੋਰ ਦਿੱਤਾ ਹੋਇਆ ਇਹਨਾਂ ਨੇ। ਤੇ ਇੱਧਰੋਂ ਜਦੋਂ ਆਪਾਂ ਐਂਟਰ ਕਰਦੇ ਹਾਂ, ਇਹ ਬਿਲਕੁਲ ਕਿਚਨ ਦਾ ਇਹਨਾਂ ਨੇ ਏਰੀਆ ਇਹਨੂੰ ਕਵਰ ਕੀਤਾ ਹੋਇਆ। ਇਹ ਵੀ ਕਾਫੀ ਕਨਵੀਨੀਐਂਟ ਆ ਜੇ ਤੁਹਾਡੀ ਕਿਚਨ ਨੇੜੇ ਆ। ਉਸ ਤੋਂ ਬਾਅਦ ਆ ਗਿਆ ਇਹਨਾਂ ਦਾ ਆਹ ਵਾਲਾ ਏਰੀਆ। ਵਾਓ, ਆ ਵੀ ਕਮਾਲ ਦਾ ਏਰੀਆ ਬਣਿਆ ਹੋਇਆ ਵੀ। ਇਹਨਾਂ ਦੀ ਵਾਕਿੰਗ ਪੈਨਲਟੀ ਵੇਖੋ ਕਿੰਨੀ ਖੁੱਲ੍ਹੀ, ਕਿੰਨੀ ਵੱਡੀ ਆ, ਬਹੁਤ ਸੋਹਣੀ ਬਣੀ ਹੋਈ ਆ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਸੋਹਣਾ ਤੇ ਕਾਫੀ ਸਪੇਸ਼ੀਅਸ ਆ ਉੱਤੇ ਤੱਕ, ਜਿਹੜੇ ਤੁਸੀਂ ਕਾਫੀ ਵੱਡੀਆਂ ਚੀਜ਼ਾਂ ਔਰ ਭਾਰੀਆਂ ਚੀਜ਼ਾਂ ਰੱਖ ਸਕਦੇ ਹੋ, ਕਿਉਂਕਿ ਕਾਫੀ ਸੋਲਿਡ ਬਣੀ ਹੋਈ ਹੈ। ਤੇ ਇਹ ਇਹਦਾ ਡੋਰ ਆ ਸਲਾਈਡਿੰਗ, ਮਤਲਬ ਕਿ ਸੌਫਟ ਕਲੋਜ਼ਰ ਡੋਰ ਆ। ਉਸ ਤੋਂ ਬਾਅਦ ਆ ਗਏ ਆਪਾਂ ਇਸ ਕਿਚਨ ਵਾਲੀ ਸਾਈਡ ਤੇ। ਇੱਧਰ ਇਹਨਾਂ ਦਾ ਮਾਈਕ੍ਰੋਵੇਵ ਲੱਗਾ ਹੋਇਆ, ਇੱਧਰ ਗ੍ਰਿਲ ਲੱਗੀ ਹੋਈ ਆ। ਇਸ ਸਾਈਡ ਤੇ ਜਿਹੜੀ ਆ ਫੁੱਲ ਕਿਚਨ ਆ ਗਈ। ਤੇ ਇਸ ਤੋਂ ਬਾਅਦ ਇਹਦੇ ਥੱਲੇ ਅੱਜ ਕੱਲ੍ਹ ਚਿਮਨੀਆਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ, ਬਾਹਰ ਨਹੀਂ ਦਿਖਦੀਆਂ, ਜਿਵੇਂ ਕਿ ਆਹ ਵਿੱਚ ਇਹਨਾਂ ਨੇ ਫਿਕਸ ਕੀਤੀ ਹੋਈ ਹੈ ਤੇ ਇਹਨੂੰ ਡੋਰ ਨਾਲ ਕਵਰ ਕੀਤਾ ਹੋਇਆ।
ਇਹ 'ਚ ਸਟੋਰੇਜ ਏਰੀਆ ਨਹੀਂ ਆ, ਸਿਰਫ ਇਹਨਾਂ ਨੇ ਕਵਰ ਕੀਤਾ ਹੋਇਆ ਇਹਨਾਂ ਨੂੰ। ਤੇ ਇਸ ਸਾਈਡ ਤੇ ਸਟੋਰੇਜ ਏਰੀਆ ਆ ਜਾਂਦਾ। ਥੱਲੇ ਐਲ ਈ ਡੀ ਲਾਈਟਸ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਸੋਹਣਾ ਕੁੱਕ ਟੌਪ ਬਣਿਆ ਹੋਇਆ। ਇੱਕ ਪੰਜ, ਮਤਲਬ ਕਿ ਇਹਦੇ ਬਰਨਰ ਨੇ, ਇੱਕ ਵੱਡਾ ਤੇ ਬਾਕੀ ਜਿਹੜੇ ਆ ਮੀਡੀਅਮ ਸਾਈਜ਼ ਦੇ ਬਰਨਰ ਦਿੱਤੇ ਹੋਏ ਆ ਤੇ ਛੋਟਾ ਵੀ ਹੈਗਾ। ਸੋ ਆ ਆਪਣਾ ਆ ਗਿਆ ਕਿਚਨ ਦਾ ਏਰੀਆ। ਬਹੁਤ ਸੋਹਣਾ, ਬੜਾ ਸੋਹਣਾ ਬਣਿਆ ਹੋਇਆ ਕਿਚਨ ਏਰੀਆ। ਪਿੱਛੇ ਸਪਲੈਸ਼ ਬੈਕ ਜਿਹੜਾ ਮਿਰਰ ਲੱਗਾ ਹੋਇਆ, ਕਲੀਅਰ ਮਿਰਰ, ਤੇ ਐਲ ਈ ਡੀ ਲਾਈਟਸ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਖੁੱਲ੍ਹਾ, ਬੜੇ ਸਪੇਸ਼ੀਅਸ ਕਿਚਨ ਆ। ਇੱਥੋਂ ਲੈ ਕੇ ਉੱਥੋਂ ਤੱਕ ਕਿਚਨ ਦਾ ਏਰੀਆ ਔਰ ਉੱਪਰ ਸਾਰੀ ਜਿਹੜੀ ਆ ਡਾਊਨ ਲਾਈਟਿੰਗ ਦੇਖੋ ਕਿੰਨੀ ਸੋਹਣੀ ਹੋਈ ਆ ਤੇ ਡਾਊਨ ਸੀਲਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ। ਇਸ ਸਾਈਡ ਤੇ ਆਪਾਂ ਨਹੀਂ ਦੇਖਿਆ, ਇਸ ਸਾਈਡ ਤੇ ਉਹਨਾਂ ਨੇ ਸਪੇਸ ਰੱਖੀ ਹੋਈ, ਤੁਸੀਂ ਇਹਨੂੰ ਕਵਰ ਕਰ ਸਕਦੇ ਹੋ ਐਜ਼ ਅ ਡੈਕੋਰੇਸ਼ਨ, ਕਿਉਂਕਿ ਇਹਦੇ ਨਾਲ ਬਿਲਕੁਲ ਹੀ ਟੀਵੀ ਏਰੀਆ ਬਣਿਆ ਹੋਇਆ। ਤੇ ਟੀਵੀ ਏਰੀਆ ਦੀ ਵੀ ਪਿੱਛੇ ਦੇਖੋ ਕਿੰਨੀ ਸੋਹਣੀ ਬ੍ਰਿਕ ਇਹਨਾਂ ਨੇ ਲਾਈ ਹੋਈ ਹੈ, ਨੈਚੁਰਲ ਬ੍ਰਿਕ ਹੀ ਰਹਿਣ ਦਿੱਤੀ ਆ। ਉੱਪਰ ਐਲ ਈ ਡੀ ਲਾਈਟ ਲੱਗੀ ਹੋਈ ਆ, ਇਸ ਤਰ੍ਹਾਂ ਦੀ ਐਲ ਈ ਡੀ ਲਾਈਟ ਲੱਗੀ ਹੋਈ ਹੈ। ਤੇ ਆ ਆ ਗਿਆ ਸਟੋਰੇਜ ਏਰੀਆ, ਡੈਕੋਰੇਸ਼ਨ ਏਰੀਆ ਕਹਿ ਸਕਦੇ ਹੋ। ਪੈਨਲ ਬਣੇ ਹੋਏ ਆ, ਬਹੁਤ ਸੋਹਣੇ ਪੈਨਲ ਬਣੇ ਹੋਏ ਇਸ ਸਾਈਡ ਤੇ। ਤੇ ਥੱਲੇ ਜਿਹੜਾ ਆ ਗਿਆ, ਕਾਫੀ ਵੱਡਾ ਇਹਨਾਂ ਦਾ ਏਰੀਆ ਬਣਿਆ ਹੋਇਆ ਜਿਹੜਾ ਕਿ ਤੁਸੀਂ ਯੂਜ਼ ਕਰ ਸਕਦੇ ਹੋ ਸਟੋਰੇਜ ਏਰੀਆ, ਤੇ ਟੀਵੀ ਕੈਬਨਿਟ ਦੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਬਹੁਤ ਹੀ ਸੋਹਣਾ, ਬੜਾ ਹੀ ਸਲੀਕ ਜਿਹਾ ਲੁੱਕ ਲੱਗ ਰਹੀ ਹੈ ਟੀਵੀ ਦੇ ਪਿੱਛੇ, ਮਤਲਬ ਕਿ ਟੀਵੀ ਦੇ ਉੱਪਰ ਲੱਗਾ ਹੋਇਆ ਤੇ ਤੁਹਾਨੂੰ ਨੈਚੁਰਲ ਜਿਹੜੀ ਆ ਬ੍ਰਿਕ ਦਿਖ ਰਹੀ ਆ ਤੇ ਬੜਾ ਹੀ ਡਿਫਰੈਂਟ ਮੈਨੂੰ ਡਿਜ਼ਾਈਨ ਲੱਗਿਆ ਇਸ ਘਰ ਦਾ। ਉਸ ਤੋਂ ਬਾਅਦ ਆਪਾਂ ਆ ਗਏ ਲੌਂਜ ਵਾਲੀ ਸਾਈਡ ਤੇ। ਲੌਂਜ ਦੇ ਪਿੱਛੇ ਇੰਨਾ ਸੋਹਣਾ ਪੂਲ ਬਣਿਆ ਹੋਇਆ ਨਾ, ਆ ਫੁੱਲ ਲੌਂਜ ਏਰੀਆ ਆ ਗਿਆ। ਆਪਾਂ ਇਸ ਸਾਈਡ ਤੇ ਚੱਲਦੇ ਹਾਂ, ਇੱਥੋਂ ਆਪਾਂ ਪੂਲ ਦੇਖਦੇ ਹਾਂ। ਇਸ ਤਰ੍ਹਾਂ ਦਾ ਪੂਲ ਦਾ ਵਿਊ ਆ ਪਿੱਛੋਂ ਲੌਂਜ ਏਰੀਆ ਦੇ ਵਿੱਚੋਂ ਤੇ ਕਾਫੀ ਡੀਪ ਪੂਲ ਇਹਦੇ ਵਿੱਚ ਦਿਖਦਾ ਪਿਆ, ਕਾਫੀ ਡੀਪ ਪੂਲ ਆ। ਤੇ ਇਹ ਸਾਰੀ ਫਿਕਸ ਵਿੰਡੋ ਆ, ਇਹ ਨਹੀਂ ਖੁੱਲਦੀ window, fix window. Pool area ਤੇ ਪੂਰੇ ਪੂਲ ਏਰੀਆ ਜਿਹੜਾ ਸਾਨੂੰ ਕਿਚਨ ਤੋਂ ਦਿਖਦਾ ਪੂਰਾ। ਇਸ ਸਾਈਡ ਦੀ ਜਿਹੜੀ ਕਿਚਨ ਆ ਨਾ, ਇਸ ਸਾਈਡ ਦੀ ਕਿਚਨ ਤੋਂ ਸਾਨੂੰ ਜਿਹੜਾ ਵਾ ਪੂਲ ਏਰੀਆ ਦਿਸਦਾ, ਕਿਉਂਕਿ ਪਿੱਛੇ ਕਾਊਚ ਪਿਆ ਹੋਇਆ, ਉਹਦੇ ਕਰਕੇ ਕਵਰ ਹੋ ਜਾਂਦਾ ਏਰੀਆ ਤੇ ਅਦਰਵਾਈਜ਼ ਬਹੁਤ ਸੋਹਣਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਸ ਏਰੀਆ ਦੇ ਵਿੱਚ, ਡਾਈਨਿੰਗ ਏਰੀਆ ਦੇ ਵਿੱਚ। ਡਾਈਨਿੰਗ ਏਰੀਆ ਵੀ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਦਿੱਤਾ ਹੋਇਆ, ਬਲੈਕ ਨਾਲ ਬਲੈਕ ਹੀ ਪੇਂਟਿੰਗਸ ਲਗਾਈਆਂ ਹੋਈਆਂ ਨੇ, ਬਹੁਤ ਸੋਹਣੀਆਂ। ਤੇ ਤੁਸੀਂ ਇਹਦਾ ਲਾਈਟ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਡਾਊਨ ਲਾਈਟ ਲੱਗੀ ਹੋਈ ਇਹ ਵਾਲੀ ਔਰ ਓਵਲ ਸ਼ੇਪ ਦਾ ਇਹਨਾਂ ਦਾ ਡਾਈਨਿੰਗ ਟੇਬਲ ਆ। ਜਦੋਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਵੀ ਇਹਨਾਂ ਦਾ ਬਹੁਤ ਹੀ ਸੋਹਣਾ ਡਾਊਨ ਲਾਈਟਿੰਗ ਇਹਨਾਂ ਨੇ ਕੀਤੀ ਹੋਈ ਹੈ।
ਤੇ ਇਹਦੇ ਥੱਲੇ ਵੀ ਪੂਰੀ ਇਹਨਾਂ ਨੇ ਵੁੱਡ ਦਾ ਕੰਮ ਦਿੱਤਾ ਹੋਇਆ, ਇਸ ਤਰ੍ਹਾਂ ਦਾ ਬਰਾਊਨ ਕਲਰ ਦਾ। ਤੇ ਲਾਈਟਿੰਗਸ ਵੀ ਕੁਛ ਡਿਫਰੈਂਟ ਤਰ੍ਹਾਂ ਦੀ ਲਾਈਟਸ ਦਿੱਤੀਆਂ ਹੋਈਆਂ ਨੇ, ਇਨਬਿਲਟ ਨਹੀਂ ਦਿੱਤੀਆਂ ਹੋਈਆਂ, ਥੋੜ੍ਹੀਆਂ ਡਿਫਰੈਂਟ ਲਾਈਟਸ ਨੇ। ਤੇ ਇਸ ਤਰ੍ਹਾਂ ਦਾ ਏਰੀਆ, ਥੱਲੇ ਮਾਰਬਲ ਵੀ ਇਹਨਾਂ ਨੇ ਡਿਫਰੈਂਟ ਲਗਾਇਆ ਹੋਇਆ, ਸਾਈਡਾਂ ਤੇ ਇਹਨਾਂ ਨੇ ਵੁੱਡ ਲਗਾਈ ਹੋਈ ਆ, ਉਸ ਤੋਂ ਬਾਅਦ ਇਹਨਾਂ ਨੇ ਮਾਰਬਲ ਜਿਹੜਾ ਲਗਾਇਆ ਹੋਇਆ, ਵਿਚਕਾਰ ਮਾਰਬਲ ਲਗਾਇਆ ਹੋਇਆ। ਇਸ ਤਰ੍ਹਾਂ ਦੀ ਲੁੱਕ ਮੈਂ ਦਿਖਾਉਣੀ ਤੁਹਾਨੂੰ ਬਾਹਰੋਂ, ਇਸ ਤਰ੍ਹਾਂ ਦੀ ਲੱਗਦੀ ਹੈ। ਔਰ ਇਸ ਸਾਈਡ ਤੇ ਪੂਲ ਏਰੀਆ ਆ ਗਿਆ ਤੇ ਇਸ ਸਾਈਡ ਤੇ ਇਹਨਾਂ ਦਾ ਆ ਗਿਆ ਬਾਰਬੀਕਿਊ ਏਰੀਆ। ਇਹ ਵੀ ਬਹੁਤ ਸੋਹਣਾ ਘਰ ਲੱਗਿਆ ਮੈਨੂੰ, ਬੜਾ ਹੀ ਡਿਫਰੈਂਟ, ਬੜਾ ਹੀ ਯੂਨੀਕ ਘਰ ਲੱਗਿਆ। ਤੇ ਇਸ ਤੋਂ ਬਾਅਦ ਚੱਲਦੇ ਹਾਂ ਘਰ ਦੇ ਉੱਪਰ, ਉੱਥੇ ਦੇਖਦੇ ਹਾਂ ਕਿਵੇਂ ਦਾ। ਉਹ ਆਪਣੇ ਸਾਹਮਣੇ ਸਟੇਅਰਸ, ਸਟੇਅਰਸ ਦਾ ਕਲਰ ਦੇਖੋ ਕਿੰਨਾ ਸੋਹਣਾ, ਸਾਰਾ ਕਲਰ ਕੰਬੀਨੇਸ਼ਨ ਮੈਚ ਕੀਤਾ ਹੋਇਆ ਇਹਨਾਂ ਨੇ। ਡਾਊਨ ਰੂਫਿੰਗ ਬਹੁਤ ਸੋਹਣੀ ਕੀਤੀ ਹੋਈ ਆ। ਚੱਲਦੇ ਹਾਂ ਸਟੇਅਰਸ ਦੇ ਉੱਪਰ, ਦੇਖਦੇ ਹਾਂ ਕਿਵੇਂ ਦਾ ਘਰ ਆ। ਆਪਾਂ ਆ ਗਏ ਉੱਪਰ। ਸਭ ਤੋਂ ਪਹਿਲਾਂ ਤਾਂ ਆਹ ਚੀਜ਼ ਦੇਖਦੇ ਜਿਹੜੀ ਸਾਨੂੰ ਥੱਲਿਓਂ ਕਾਫੀ ਡੀਪ ਦਿਖ ਰਹੀ ਸੀਗੀ। ਆਹ ਇਹਨਾਂ ਦੀ ਲੁੱਕ ਆ ਗਈ ਥੱਲੇ ਮੇਨ ਐਂਟਰੈਂਸ ਡੋਰ ਦੇ ਉੱਪਰ, ਜਿਹੜੀ ਕਿ ਬਿਲਕੁਲ ਨਾਲ ਸੀਗੀ, ਕੈਚ ਕਰਨੀ ਮੇਰੇ ਲਈ ਔਖੀ ਸੀ। ਬਹੁਤ ਸੋਹਣੀ ਬਣੀ ਹੋਈ ਆ, ਬਹੁਤ ਸੋਹਣਾ ਸ਼ੈਂਡਲਰ ਲੱਗਾ ਹੋਇਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸਟੇਅਰਸ ਚੜ੍ਹਦੇ ਹਾਂ, ਸਟੇਅਰਸ ਚੜ੍ਹਦੇ ਰਾਈਟ ਸਾਈਡ ਤੇ ਇਹਨਾਂ ਦਾ ਟੀਵੀ ਏਰੀਆ ਆ ਗਿਆ। ਟੀਵੀ ਏਰੀਆ ਵੀ ਬਹੁਤ ਸੋਹਣਾ, ਇਹਦੇ ਲਈ ਵੀ ਇਹਨਾਂ ਨੇ ਬੜੀ ਅੱਛੀ ਕੈਬਨ ਬਣਾਈ ਹੋਈ ਆ, ਬੜੀ ਨੈਚੁਰਲ ਵੁੱਡ ਦੀ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਇਸ ਸਾਈਡ ਤੇ ਕੀ ਆ। ਸਟੱਡੀ ਏਰੀਆ, ਬੈੱਡਰੂਮ ਆ। ਇਸ ਇਹਨਾਂ ਦੇ ਨਾਲ ਬਿਲਕੁਲ ਇੱਕ ਸੈਪਰੇਟ ਜਿਹੜਾ ਵਾ ਬੈੱਡਰੂਮ ਦਿੱਤਾ ਹੋਇਆ, ਸਟੱਡੀ ਏਰੀਆ ਬੈੱਡਰੂਮ ਕਹਿ ਲਓ। ਤੇ ਇਸ ਤਰ੍ਹਾਂ ਦਾ ਬਾਹਰੋਂ ਕੁਛ ਵਿਊ ਆ ਤੇ ਕਾਫੀ ਸੋਹਣਾ ਬੈੱਡਰੂਮ ਆ, ਸਲਾਈਡਿੰਗ ਡੋਰਸ ਤੇ ਪਿੱਛੇ ਬੜੇ ਸੋਹਣਾ ਓਲਿਵ ਗ੍ਰੀਨ ਕਲਰ ਦਾ ਇਹਨਾਂ ਨੇ ਪੇਂਟ ਕੀਤਾ ਹੋਇਆ ਤੇ ਬਿਲਕੁਲ ਟੀਵੀ ਦੇ ਨਾਲ ਪਤਾ ਨਹੀਂ ਚੱਲਦਾ ਵੀ ਇੱਥੇ ਬੈੱਡਰੂਮ ਆ। ਇਸ ਤਰ੍ਹਾਂ ਦਾ ਸਲਾਈਡਿੰਗ ਡੋਰ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਬਿਲਕੁਲ ਆਪਾਂ ਚੱਲਦੇ ਹਾਂ ਇਸ ਸਾਈਡ ਤੇ। ਇਸ ਸਾਈਡ ਤੇ ਬੈੱਡਰੂਮ ਆ ਗਿਆ। ਬੈੱਡਰੂਮ ਤੇ ਮੈਨੂੰ ਜਿਹੜੇ ਡੋਰਸ ਨੇ ਬਹੁਤ ਸੋਹਣੇ ਪਰਸਨਲੀ ਲੱਗੇ ਨੇ ਤੇ ਬੈੱਡਰੂਮ ਵੀ ਕਾਫੀ ਖੁੱਲ੍ਹੇ, ਕਾਫੀ ਸਪੇਸ਼ੀਅਸ ਤੇ ਕਾਫੀ ਇਹਨਾਂ ਦੇ ਵਿੱਚ ਲਾਈਟ ਆ। ਵਿੰਡੋ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਵਿੰਡੋ ਰੱਖੀ ਹੋਈ ਹੈ ਤੇ ਅਲਮਾਰੀਆਂ ਦਾ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਬੈੱਡਰੂਮ ਆ। ਹੁਣ ਆਪਾਂ ਇਸ ਬੈੱਡਰੂਮ 'ਚ ਬਾਹਰ ਚੱਲਦੇ ਹਾਂ, ਉੱਪਰ ਸਾਰਾ ਕਾਰਪਟ ਆ। ਉਸ ਤੋਂ ਬਾਅਦ ਆ ਗਿਆ ਇਹਨਾਂ ਦਾ ਵਾਸ਼ਰੂਮ। ਵਾਸ਼ਰੂਮ ਦਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਇਸ ਤਰ੍ਹਾਂ ਦੀ ਡਿਜ਼ਾਈਨ ਦੀਆਂ ਟਾਇਲਸ ਨੇ ਤੇ ਆਹੀ ਇਹਨਾਂ ਨੇ ਜਿਹੜਾ ਰਾਊਂਡ ਬਣਾਈ ਹੋਈ ਵੈਨਿਟੀ ਇਸ ਤਰ੍ਹਾਂ ਦਾ, ਪਿੱਛੇ ਇਹਨਾਂ ਦੀਆਂ ਟਾਇਲਸ ਦਾ ਡਿਜ਼ਾਈਨ ਡਾਰਕ ਗ੍ਰੇ ਕਲਰ ਦਾ।
ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਇੱਧਰ ਨੈਚੁਰਲ ਲਾਈਟ ਲਈ ਇਹਨਾਂ ਨੇ ਵਿੰਡੋ ਰੱਖੀ ਹੋਈ ਆ ਤੇ ਇਹਦੇ ਵਿੱਚ ਵੀ ਇਹਨਾਂ ਨੇ ਬੜੀ ਡਿਫਰੈਂਟ ਲਾਈਟ ਕਲਰ ਦੀ ਵੁੱਡ ਆ, ਜਿਹਦੇ ਵਿੱਚ ਇਹਨਾਂ ਨੇ ਆਪਣਾ ਸਪੇਸ ਬਣਾਈ ਹੋਈ ਆ। ਤੇ ਆਹ ਟੱਬ ਆ ਗਿਆ, ਨਾਲ ਆ ਗਿਆ ਉਸ ਤੋਂ ਬਾਅਦ ਸ਼ਾਵਰ। ਸ਼ਾਵਰ ਦੇ ਵਿੱਚ ਵੀ ਇਹਨਾਂ ਨੇ ਸ਼ੈਲਫਸ ਵਗੈਰਾ ਰੱਖੀਆਂ ਹੋਈਆਂ ਨੇ। ਇਸ ਤਰ੍ਹਾਂ ਦਾ ਘਰ ਆ। ਉਸ ਤੋਂ ਬਾਅਦ ਆ ਗਿਆ ਅਸੀਂ ਇਸ ਬੈੱਡਰੂਮ ਦੇ ਵਿੱਚ। ਇਹ ਵੀ ਬੈੱਡਰੂਮ ਕਾਫੀ ਸਪੇਸ਼ੀਅਸ ਆ, ਕਿਡਸ ਦਾ ਬੈੱਡਰੂਮ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਸਟੱਡੀ ਏਰੀਆ ਬਣਿਆ ਹੋਇਆ। ਸਟੱਡੀ ਏਰੀਆ ਦੇ ਨਾਲ ਇਹਨਾਂ ਨੇ ਉੱਪਰ ਕੈਬਨਟਸ ਵੀ ਦਿੱਤੀਆਂ ਹੋਈਆਂ। ਇਹ ਵੀ ਕਾਫੀ ਯੂਜ਼ਫੁਲ ਆ, ਇਹ ਵੀ ਤੁਸੀਂ ਇਹਨੂੰ ਆਈਡੀਆ ਲੈ ਸਕਦੇ ਹੋ। ਤੇ ਫਿਕਸ ਟੇਬਲ ਦਿੱਤਾ ਹੋਇਆ। ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਵਿਊ ਦਿਸ ਰਿਹਾ, ਉਹ ਇਸ ਤਰ੍ਹਾਂ ਦਾ ਵਿਊ ਦਿਖ ਰਿਹਾ। ਤੇ ਉੱਪਰ ਜਿਹੜੀ ਸਕਾਈਲਾਈਟ ਆ, ਉੱਪਰ ਦੇਖੋ ਕਿੰਨੀ ਸੋਹਣੀ ਸਕਾਈਲਾਈਟ ਦਿਖ ਰਹੀ ਆ। ਆਹ ਘਰਾਂ ਦੇ ਵਿੱਚ ਮਤਲਬ ਕਿ ਬੜੀ ਇੰਪ੍ਰੈਸਿਵ ਚੀਜ਼ਾਂ ਲੱਗਦੀਆਂ ਜਿਹੜੀਆਂ ਮੈਨੂੰ ਕਿ ਸਕਾਈਲਾਈਟ ਹੋਵੇ ਤੇ ਨੈਚੁਰਲ ਜਿਹੜੀ ਬ੍ਰਿਕ ਦੀ ਕੋਈ ਤੁਹਾਡੀ ਡਿਫਰੈਂਟ ਚੀਜ਼ ਹੋਵੇ, ਜਿਵੇਂ ਨੈਚੁਰਲ ਬ੍ਰਿਕ ਇਹਨਾਂ ਨੇ ਰਹਿਣ ਦਿੱਤੀ ਸਟੇਅਰਸ ਤੇ, ਬਹੁਤ ਸੋਹਣੀ ਲੱਗਦੀ ਆ। ਹੁਣ ਆਪਾਂ ਚੱਲਦੇ ਮਾਸਟਰ ਬੈੱਡਰੂਮ ਦੇ ਵਿੱਚ। ਮਾਸਟਰ ਬੈੱਡਰੂਮ ਦਾ ਵੀ ਸਟਾਈਲ ਬਹੁਤ ਹੀ ਸੋਹਣਾ। ਆਪਾਂ ਇਸ ਸਾਈਡ ਤੋਂ ਸ਼ੁਰੂ ਕਰਦੇ ਹਾਂ, ਜਿਸ ਸਾਈਡ ਤੇ ਬੈੱਡ ਆ। ਬੈੱਡ ਦੇ ਪਿੱਛੇ ਇਹਨਾਂ ਨੇ ਉੱਪਰ ਹਾਈ ਵਿੰਡੋ ਦਿੱਤੀ ਹੋਈ ਆ ਤੇ ਇਸ ਤਰ੍ਹਾਂ ਦਾ ਬੈੱਡ ਆ। ਤੇ ਬੈੱਡ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਈਡ ਤੇ ਇੱਕ ਪ੍ਰੋਪਰ ਇਹਨਾਂ ਨੇ ਜਗ੍ਹਾ ਦਿੱਤੀ ਹੋਈ ਆ, ਸਿਟਿੰਗ ਏਰੀਆ ਦਿੱਤਾ ਹੋਇਆ ਬਾਹਰ ਵਾਸਤੇ ਕਿ ਤੁਸੀਂ ਬਾਹਰ ਜਿਹੜਾ ਵਾ ਬੈਠ ਸਕਦੇ ਹੋ। ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਸਿਟਿੰਗ ਏਰੀਆ, ਜਿਹੜਾ ਕਿ ਪੂਰਾ ਕਵਰਡ ਆ। ਇਹਦੀ ਵੀ ਡਾਊਨ ਰੂਫਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਆ ਔਰ ਸਾਰੀਆਂ ਵਿੰਡੋਜ਼ ਜਿਹੜੀਆਂ ਨੇ ਖੁੱਲਦੀਆਂ ਨੇ। ਇੱਕ ਕਿਸਮ ਦੀ ਬਾਲਕਨੀ ਆ ਤੇ ਬਾਲਕਨੀ ਜਿਹੜੀ ਆ ਪੂਰੀ ਕਵਰ ਹੋਈ ਪਈ ਆ ਇਹਦੇ ਨਾਲ, ਵਿੰਡੋਜ਼ ਦੇ ਨਾਲ, ਤੇ ਪੂਰੀ ਹਵਾ ਇਹਦੇ ਵਿੱਚੋਂ ਦੀ ਆ ਰਹੀ ਹੈ। ਤੁਸੀਂ ਇਹਨਾਂ ਨੂੰ ਖੋਲ੍ਹ ਵੀ ਸਕਦੇ ਹੋ ਤੇ ਪਰਸਨਲੀ ਸਵੇਰੇ ਬੈਠ ਕੇ ਇੱਥੇ ਐਕਸਰਸਾਈਜ਼ ਕਰਨੀ ਹੈ, ਬੈਠਣਾ, ਸਿਟਿੰਗ ਏਰੀਆ ਤੁਹਾਡਾ ਬਣਿਆ ਹੋਇਆ ਬ੍ਰੇਕਫਾਸਟ ਵਾਸਤੇ ਜਾਂ ਮਾਰਨਿੰਗ ਟੀ ਵਾਸਤੇ ਕਹਿ ਸਕਦੀ ਹਾਂ ਮੈਂ ਪਰਸਨ ਕਿ ਬੜੀ ਅੱਛੀ ਲੱਗੂਗੀ ਕਿ ਬਹੁਤ ਹੀ ਸੋਹਣਾ ਏਰੀਆ ਬਣਿਆ ਹੋਇਆ। ਬਿਲਕੁਲ ਸਾਈਡ ਤੇ ਬਾਲਕਨੀ ਬਣੀ ਹੋਈ ਅਪਸਟੇਅਰਸ। ਉਸ ਤੋਂ ਬਾਅਦ ਆ ਗਿਆ ਟੀਵੀ ਏਰੀਆ। ਟੀਵੀ ਏਰੀਆ ਦੀ ਵੀ ਬਹੁਤ ਸੋਹਣੀ ਲੁੱਕ ਆ। ਇਸ ਤਰ੍ਹਾਂ ਦਾ ਟੀਵੀ ਏਰੀਆ, ਥੱਲੇ ਕੈਬਨਿਟ ਬਣੀ ਹੋਈ ਆ ਤੇ ਪਿੱਛੇ ਇਹਨਾਂ ਨੇ ਇਸ ਤਰ੍ਹਾਂ ਦੇ ਵੁੱਡ ਦਾ ਕਲਰ ਦਿੱਤਾ ਹੋਇਆ। ਪਿੱਛੇ ਵੁੱਡ ਲਗਾਈ ਹੋਈ ਇਹਨਾਂ ਨੇ, ਸਾਰੀ ਵੁੱਡ ਦਾ ਪੈਨਲ ਦਿੱਤਾ ਹੋਇਆ, ਬਹੁਤ ਸੋਹਣਾ ਵੁੱਡ ਪੈਨਲ ਦਿੱਤਾ ਹੋਇਆ। ਤੇ ਉਸ ਤੋਂ ਬਾਅਦ ਚੱਲਦੇ ਆਪਾਂ ਵਾਕਿੰਗ ਪੈਨਲਟੀ ਦੇ ਵਿੱਚ। ਵਾਕਿੰਗ ਪੈਨਲਟੀ ਵੀ ਇਹਨਾਂ ਨੇ ਕਾਫੀ ਵੱਡੀ ਖੁੱਲ੍ਹੀ, ਉੱਪਰ ਜਿਹੜੀ ਆ ਵਿੰਡੋ ਨੈਚੁਰਲ ਲਾਈਟ ਦਿੱਤੀ ਹੋਈ ਆ, ਇਸ ਤਰ੍ਹਾਂ ਦੀ ਨੈਚੁਰਲ ਲਾਈਟ ਤੇ ਇਸ ਤਰ੍ਹਾਂ ਦੀ ਇਹਨਾਂ ਦੀਆਂ ਕੈਬਨਿਟਸ ਨੇ।
ਸਟੋਰੇਜ ਏਰੀਆ ਬਹੁਤ ਸੋਹਣਾ ਬਣਿਆ ਹੋਇਆ। ਕਲਰ ਸੇਮ ਹੀ ਇਹਨਾਂ ਨੇ ਰੱਖਿਆ, ਡਾਰਕ ਬਰਾਊਨ ਕਲਰ ਦਾ, ਲਾਈਟ ਪਿੱਛੇ ਗ੍ਰੇ ਕਲਰ ਦਾ, ਤੇ ਥੱਲੇ ਕਾਰਪੇਟ ਆ। ਇਸ ਸਾਈਡ ਤੇ ਇਹਨਾਂ ਨੇ ਮਿਰਰ ਲਗਾਇਆ ਹੋਇਆ, ਜਿਹੜਾ ਕਿ ਬਹੁਤ ਸੋਹਣਾ ਲੱਗਦਾ ਪਿਆ। ਉਸ ਤੋਂ ਬਾਅਦ ਆਪਾਂ ਚੱਲਦੇ ਵਾਸ਼ਰੂਮ ਦੇ ਵਿੱਚ। ਸੋ ਬਾਥਰੂਮ ਕਾਫੀ ਸਪੇਸ਼ੀਅਸ, ਕਾਫੀ ਖੁੱਲਾ। ਇਸ ਸਾਈਡ ਤੇ ਟੱਬ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਆ। ਡਬਲ ਇਹਨਾਂ ਦੇ ਦਿੱਤੇ ਹੋਏ ਆ ਸਿੰਕ, ਇੱਧਰ ਟਾਇਲਟ ਔਰ ਇਸ ਸਾਈਡ ਤੇ ਸ਼ਾਵਰ। ਸ਼ਾਵਰ ਵੀ ਕਾਫੀ ਸਪੇਸ਼ੀਅਸ ਆ। ਸੋ ਆ ਵੀ ਇਹਨਾਂ ਨੇ ਸੈਪਰੇਟ ਇਹਨੂੰ ਡੋਰ ਲਗਾਇਆ ਹੋਇਆ। ਸੋ ਬਹੁਤ ਸੋਹਣਾ ਬਣਿਆ ਹੋਇਆ ਬਾਥਰੂਮ। ਤੇ ਚੱਲਦੇ ਹਾਂ ਇੱਥੋਂ ਬਾਹਰ ਆਪਾਂ। ਚੱਲਦੇ ਹਾਂ ਘਰ ਤੋਂ ਬਾਹਰ ਤੇ ਜਦੋਂ ਆਪਾਂ ਸਟੇਅਰਸ ਉਤਰਦੇ ਹਾਂ, ਉੱਥੋਂ ਕੁਝ ਘਰ ਦੀ ਲੁੱਕ ਇਸ ਤਰ੍ਹਾਂ ਦੀ ਦਿਖਦੀ ਆ। ਨਾਲ ਹੀ ਪਿੱਛੇ ਪੂਲ, ਨਾਲ ਹੀ ਕਿਚਨ ਤੇ ਨਾਲ ਹੀ ਸਿਟਿੰਗ ਏਰੀਆ, ਜਿਹੜਾ ਕਿ ਫੈਮਿਲੀ ਏਰੀਆ ਕਹਿ ਸਕਦੇ ਹਾਂ। ਤੇ ਬਾਹਰ ਵਾਲਾ ਵਿਊ ਤੇ ਆਹ ਸਾਈਡ ਵਾਲਾ ਵਿਊ ਦਿਸਦਾ। ਤੇ ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ।